ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪੇੜੇ, ਤੇ ਆਪਾਂ ਬਿਨਾਂ ਦੁੱਧ, ਬਿਨਾਂ ਖੋਆ, ਬਿਨਾਂ ਮਾਵਾ ਬਣਾਵਾਂਗੇ ਜੀ। ਇਸ ਤਰੀਕੇ ਨਾਲ ਬਣਾਵਾਂਗੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਵੀ ਕਰਿਓ ਜੀ, ਕਮੈਂਟ ਕਰਕੇ ਵੀ ਦੱਸਿਓ ਜੀ। ਤੇ ਆਪਾਂ ਜਨਮ ਅਸ਼ਟਮੀ ਸਪੈਸ਼ਲ ਬਣਾਵਾਂਗੇ ਜੀ। ਹੁਣ ਆਪਾਂ ਪਾ ਲੈਂਦੇ ਹਾਂ ਜੀ ਵਿੱਚ ਘਿਓ ਇਹਦੇ ਦੇਸੀ ਕੜਾਹੀ ਦੇ। ਘਿਓ ਆਪਣਾ ਹੁਣ ਹੋ ਗਿਆ ਜੀ ਗਰਮ ਥੋੜ੍ਹਾ ਜਿਹਾ, ਤੇ ਕੜਾਹੀ ਆਪਾਂ ਬਾਹਲੀ ਗਰਮ ਨਹੀਂ ਕਰਨੀ, ਸਿਮ ਅੱਗ ਦੇ ਉੱਤੇ ਬਣਾਉਣਾ ਇਹ। ਤੇ ਹੁਣ ਆਪਾਂ ਵਿੱਚ ਪਾਵਾਂਗੇ ਜੀ ਇਹਦੇ ਇੱਕ ਕੱਪ ਸੁੱਕੇ ਦੁੱਧ ਦਾ। ਇਹਨੂੰ ਆਪਾਂ ਸਿਮ ਅੱਗ ਦੇ ਉੱਤੇ ਹੀ ਭੁੰਨਾਂਗੇ, ਬਾਹਲਾ ਘਿਓ ਨਹੀਂ ਪਾਉਣਾ ਇਹਦੇ ਵਿੱਚ, ਬਸ ਸੁੱਕ ਬਰੂਰਾ ਜਿਹਾ ਕਰਕੇ ਤੇ ਇਹਦੇ ਨਾਲ ਆਪਾਂ ਇਹਨੂੰ ਹੌਲੀ ਹੌਲੀ ਭੁੰਨ ਲਾਂਗੇ। ਥੋੜ੍ਹਾ ਜਿਹਾ ਘਿਓ ਆਪਾਂ ਵਿੱਚ ਹੋਰ ਪਾਇਆ, ਥੋੜ੍ਹਾ ਜਿਹਾ ਘੱਟ ਸੀ, ਪਰ ਜ਼ਿਆਦਾ ਗਿੱਲਾ ਵੀ ਨਹੀਂ ਕਰਨਾ ਆਪਾਂ ਇਹਨੂੰ। ਤੇ ਆਪਾਂ ਇਹਨੂੰ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਭੁੰਨੀ ਜਾਵਾਂਗੇ। ਹੁਣ ਇਹਦਾ ਕਲਰ ਚੇਂਜ ਹੋਣ ਲੱਗ ਗਿਆ ਜੀ, ਤੇ ਹੌਲੀ ਹੌਲੀ ਇਹੀ ਜਿਹੜਾ ਆਪਾਂ ਥੋੜ੍ਹਾ ਜਿਹਾ ਘਿਓ ਪਾਇਆ ਉਹੀ ਘਿਓ ਛੱਡ ਕੇ ਤੇ ਬਹੁਤ ਵਧੀਆ ਸੁੱਕ ਬਰੂਰਾ ਜਿਹਾ ਬਣ ਜੂਗਾ ਇਹ। ਉਸੇ ਨਾਲ ਵਧੀਆ ਨਰਮ ਹੋ ਜੂਗਾ ਘਿਓ ਨਾਲ, ਹੋਰ ਆਪਾਂ ਨੂੰ ਘਿਓ ਵੀ ਨਹੀਂ ਪਾਉਣ ਦੀ ਲੋੜ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਦੁੱਧ। ਆਪਣਾ ਇਹ ਜਿਹੜਾ ਮਟੀਰੀਅਲ ਹੈ ਵਧੀਆ ਭੁੱਜ ਗਿਆ ਤੇ ਕਲਰ ਚੇਂਜ ਹੋ ਗਿਆ। ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਆਪਾਂ ਇਹਨੂੰ ਫੇਰ ਭੁੰਨਾਂਗੇ। ਬਹੁਤ ਹੀ ਵਧੀਆ ਟੇਸਟੀ ਰੈਸਪੀ ਬਣਦੀ ਹੈ ਇਹ, ਇਸ ਤਰੀਕੇ ਨਾਲ ਬਹੁਤ ਵਧੀਆ ਬਣਦੀ ਹੈ ਜੀ। ਹੁਣ ਅੱਗੇ ਨਾਲੋਂ ਆਪਣਾ ਇਹ ਹੋ ਗਿਆ ਜੀ ਖੁਸ਼ਕ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਸੇਕ ਲਵਾਉਂਦੇ ਹਾਂ, ਤੇ ਥੋੜ੍ਹਾ ਜਿਹਾ ਆਪਾਂ ਦੁੱਧ ਹੋਰ ਪਾਵਾਂਗੇ ਇਹਦੇ ਵਿੱਚ, ਜ਼ਿਆਦਾ ਦੁੱਧ ਨਹੀਂ ਪਾਉਣਾ ਗਾ, ਬਸ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਆਪਾਂ ਇਹਨੂੰ ਫਿਰ ਭੁੰਨਦੇ ਹਾਂ ਜੀ। ਹੁਣ ਆਪਾਂ ਇਹਨੂੰ ਸਿਮ ਅੱਗ ਦੇ ਉੱਤੇ ਭੁੰਨਦੇ ਹਾਂ, ਅੱਗ ਆਪਾਂ ਬਿਲਕੁਲ ਨਹੀਂ ਤੇਜ਼ ਕਰਨੀ ਜੀ। ਤੇ ਹੁਣ ਆਪਣਾ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਇਆ, ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਠੰਡਾ ਕਰ ਲੈਂਦੇ ਹਾਂ ਬਿਲਕੁਲ, ਬਸ ਲਾਹ ਕੇ। ਬਹੁਤ ਵਧੀਆ ਚੀਜ਼ ਬਣ ਗਈ ਇਹ ਇੱਕ ਵਾਰੀ। ਹੁਣ ਥੋੜ੍ਹਾ ਥੋੜ੍ਹਾ ਹਿਲਾ ਹਿਲਾ ਕੇ ਆਪਾਂ ਇਹਨੂੰ ਠੰਡਾ ਕਰ ਲੈਂਦੇ ਹਾਂ। ਤੇ ਹੁਣ ਆਪਣਾ ਵਧੀਆ ਬਣ ਗਿਆ, ਤੇ ਆਪਾਂ ਇਹਨੂੰ ਪਾ ਲੈਂਦੇ ਜੀ ਇੱਕ ਥਾਲ ਦੇ ਵਿੱਚ, ਤੇ ਬਿਲਕੁਲ ਇਹਨੂੰ ਆਪਾਂ ਠੰਡਾ ਕਰਾਂਗੇ ਹੁਣ, ਇਹਨੂੰ ਗਰਮ ਨਹੀਂ ਰੱਖਣਾ ਆਪਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਹੁਣ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਵਿੱਚ, ਤੇ ਹੁਣ ਆਪਾਂ ਪਾ ਲੈਣੇ ਜੀ ਇੱਕ ਕੱਪ ਚੀਨੀ ਇਹਦੇ ਵਿੱਚ। ਬੂਰਾ ਚੀਨੀ ਪਾਈ ਹੈ ਇਹਦੇ ਵਿੱਚ, ਆਪਾਂ ਦੂਸਰੀ ਵੀ ਪਾ ਸਕਦੇ ਹਾਂ, ਜਿਹੜੀ ਆਪਣੀ ਦਾਣਾ ਖੰਡ ਹੁੰਦੀ ਹੈ ਜਾਂ ਸ਼ੱਕਰ ਵਗੈਰਾ। ਦਾਣਾ ਖੰਡ ਨੂੰ ਆਪਾਂ ਪੀਸ ਕੇ ਪਾ ਸਕਦੇ ਹਾਂ, ਪਰ ਮੈਂ ਤਾਂ ਇਹਦੇ ਵਿੱਚ ਬੂਰਾ ਖੰਡ ਪਾਈ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਬਿਲਕੁਲ ਮਿਕਸ ਕਰ ਲਾਂਗੇ। ਹੁਣ ਆਪਣਾ ਬਿਲਕੁਲ ਇਹ ਬਹੁਤ ਹੀ ਵਧੀਆ ਬਣ ਗਿਆ ਮਟੀਰੀਅਲ। ਮਲ ਮਲ ਕੇ ਆਪਾਂ ਬਿਲਕੁਲ ਇੱਕ ਜਾਨ ਕਰ ਲਿਆ, ਆਪਾਂ ਮਿਕਸ ਕਰ ਲਿਆ। ਤੇ ਹੁਣ ਆਪਾਂ ਬਣਾਉਣੇ ਆ ਜੀ ਪੇੜੇ। ਬਹੁਤ ਟੇਸਟੀ ਪੇੜੇ ਬਣਦੇ ਆ ਇਸ ਤਰ੍ਹਾਂ, ਖੋਏ ਤੋਂ ਵੀ ਬਗੈਰ ਬਣਾਏ ਆਪਾਂ ਇਹ, ਨਾ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਹੋਰ ਮਟੀਰੀਅਲ ਪਾਇਆ ਕੋਈ, ਤੇ ਬਹੁਤ ਵਧੀਆ ਟੇਸਟੀ ਤੇ ਸੋਹਣੇ ਪੇੜੇ ਬਣੇ ਆ ਜੀ ਆਪਣੇ ਇਹ ਬਣ ਕੇ। ਬਿਲਕੁਲ ਬਹੁਤ ਵਧੀਆ ਪੇੜੇ ਤਿਆਰ ਹੋਏ ਆ। ਤੇ ਤੁਸੀਂ ਵੀ ਜ਼ਰੂਰ ਬਣਾਇਓ ਜੀ, ਇਸ ਤਰ੍ਹਾਂ ਦੀ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ। ਬਹੁਤ ਹੀ ਜਲਦੀ ਬਣਦੀ ਹੈ, ਪੰਜ ਸੱਤ ਮਿੰਟਾਂ ਦੇ ਵਿੱਚ ਬਣ ਜਾਂਦੀ ਹੈ। ਤੇ ਆਪਣੇ ਹੁਣ ਇਹ ਪੇੜੇ ਬਹੁਤ ਵਧੀਆ ਬਣ ਗਏ ਜੀ। ਹੁਣ ਆਪਾਂ ਉੱਤੇ ਪਾ ਦਿੰਨੇ ਆ ਥੋੜ੍ਹੀ ਜਿਹੀ ਇਹਦੇ ਖੰਡ ਹੋਰ ਪਾ ਦਿੰਨੇ ਆ। ਖੰਡ ਪਾ ਕੇ ਤੇ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰ ਦਿੰਨੇ ਆ। ਤੇ ਆਪਣੇ ਹੁਣ ਇਹ ਪੇੜੇ ਬਣ ਕੇ ਤਿਆਰ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦੇ ਲੱਗੇ ਤੁਹਾਨੂੰ। ਤੇ ਤੁਸੀਂ ਵੀ ਜ਼ਰੂਰ ਘਰ ਦੇ ਵਿੱਚ ਬਣਾ ਕੇ ਟਰਾਈ ਕਰਿਓ ਜੀ ਇਸ ਤਰ੍ਹਾਂ ਦੀ ਮਠਿਆਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।